ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਆਪਣੀ ਅੱਜ ਦੀ ਕਹਾਣੀ ਮਤਰੇਈ ਮਾਂ ਦਾ ਪਿਆਰ ਭਾਗ ਚੌਥਾ। ਜੇ ਤੁਸੀਂ ਇਸ ਕਹਾਣੀ ਦੇ ਪਹਿਲੇ ਭਾਗ ਨਹੀਂ ਸੁਣੇ ਤਾਂ ਤੁਸੀਂ ਚੈਨਲ ਤੇ ਜਾ ਕੇ ਪਹਿਲਾ, ਦੂਸਰਾ ਤੇ ਤੀਸਰਾ ਭਾਗ ਸੁਣ ਸਕਦੇ ਹੋ। ਜਦੋਂ ਗੁਰਦੇਵ ਸਿੰਘ ਦੇ ਜਵਾਈ ਨੂੰ ਫੌਜ ਦੇ ਵਿੱਚ ਨੌਕਰੀ ਮਿਲ ਜਾਂਦੀ ਆ ਤਾਂ ਗੁਰਦੇਵ ਸਿੰਘ ਨੂੰ ਇਹ ਲੱਗਦਾ ਕਿ ਚਲੋ ਸਾਡੀ ਧੀ ਤਾਂ ਨਹੀਂ ਰਹੀ, ਵੀ ਮੇਰੇ ਜਵਾਈ ਦੀ ਜ਼ਿੰਦਗੀ ਆ ਜਿਹੜੀ ਉਹ ਦੁਬਾਰਾ ਸ਼ੁਰੂ ਹੋ ਗਈ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਸੀ ਕਿ ਉਹਦੀ ਉਮਰ ਹਜੇ ਛੋਟੀ ਆ ਤੇ ਉਹ ਤੋਂ ਇਸ ਤਰ੍ਹਾਂ ਜਿਹੜੀ ਉਮਰ ਆ ਉਹ ਨਿਕਲਣੀ ਨਹੀਂ ਹੈਗੀ। ਤੇ ਇੱਕ ਦਿਨ ਅਚਾਨਕ ਗੁਰਦੇਵ ਸਿੰਘ ਆ ਜਿਹੜਾ ਹਨਾ ਬੱਸ ਲੈ ਕੇ ਘਰ ਆਉਂਦਾ ਤੇ ਉਹ ਸੋਚਦਾ ਵੀ ਇੱਕ ਚਬਾਰਾ ਪਾ ਲਵਾਂ ਮੈਂ, ਵੀ ਹੇਠਾਂ ਵੀ ਕਮਰੇ ਹੈਗੇ ਸੀ, ਪਰ ਉਹਨਾਂ ਸਮਿਆਂ ਵਿੱਚ ਚਬਾਰੇ ਦੀ ਨਾ ਬਹੁਤ ਅਹਿਮੀਅਤ ਹੁੰਦੀ ਸੀ, ਲੋਕ ਬੜੇ ਸ਼ੌਂਕ ਨਾਲ ਚਬਾਰੇ ਪਾਉਂਦੇ ਹੁੰਦੇ ਸੀ। ਤੇ ਉਹਨੂੰ ਐਂ ਸੀ ਵੀ ਮੇਰੇ ਕੋਲੇ ਸਾਰਾ ਕੁਝ ਹੈਗਾ, ਚਲੋ ਔਲਾਦ ਤਾਂ ਨਹੀਂ ਹੈਗੀ ਹਨਾ, ਵੀ ਪੈਸੇ ਦੀ ਕੋਈ ਕਮੀ ਨਹੀਂ, ਵੀ ਮੈਂ ਚਬਾਰਾ ਪਾ ਲਵਾਂ, ਵੀ ਚਬਾਰੇ ਤੇ ਬਹਿ ਕੇ ਜਦੋਂ ਗਰਮੀ ਦਾ ਮੌਸਮ ਹੋਇਆ ਕਰੂ ਵੀ ਠੰਡੀਆਂ ਹਵਾਵਾਂ ਦਾ ਆਨੰਦ ਲਿਆ ਕਰਾਂਗੀ। ਤੇ ਗੁਰਦੇਵ ਸਿੰਘ ਦਾ ਨਾ ਇਹੋ ਜਿਹਾ ਸਿਸਟਮ ਸੀ ਕਿ ਜੇ ਉਹ ਕੋਈ ਗੱਲ ਸੋਚ ਲੈਂਦਾ ਸੀ ਤਾਂ ਉਹਨੂੰ ਨਾਲ ਦੀ ਨਾਲ ਕਰਨਾ ਸ਼ੁਰੂ ਕਰ ਦਿੰਦਾ ਸੀ। ਭਾਵੇਂ ਹਨਾ ਪੂਰਾ ਗਰਮੀ ਦਾ ਮਹੀਨਾ ਸੀ ਜੂਨ ਦਾ, ਪਰ ਫਿਰ ਵੀ ਉਹਨੇ ਮਿਸਤਰੀ ਲਾ ਲਏ ਤੇ ਚਬਾਰਾ ਪਾਉਣਾ ਸ਼ੁਰੂ ਕਰ ਦਿੱਤਾ। ਚਬਾਰਾ ਪਾਉਂਦਾ ਉਹ ਜਦੋਂ ਸਟਾਰਟ ਕੀਤਾ ਤਾਂ ਆਸੇ-ਪਾਸੇ ਦੇ ਲੋਕ ਗੱਲਾਂ ਕਰਨ ਲੱਗੇ ਵੀ ਔਤ ਹੈਗਾ ਗਾ, ਪਤਾ ਨਹੀਂ ਕਿਹਦੇ ਵਾਸਤੇ ਚਬਾਰੇ ਪਾਉਂਦਾ। ਇਹ ਸਾਡੇ ਲੋਕਾਂ ਦੀ ਇੱਕ ਗੱਲ ਹੈਗੀ ਆ ਵੀ ਜੇ ਕੋਈ ਕੁਛ ਕਰਦਾ ਤਾਂ ਉਹਦੀਆਂ ਲੱਤਾਂ ਹੀ ਖਿੱਚਦੇ ਹੁੰਦੇ ਆ। ਖਾਸ ਕਰਕੇ ਜਿਹੜੇ ਹਨਾ ਬੇਔਲਾਦ ਜੋੜੇ ਹੁੰਦੇ ਆ, ਬੇਔਲਾਦ ਮਾਪੇ ਹੁੰਦੇ ਆ, ਉਹਨਾਂ ਤੇ ਤਾਂ ਇਹੋ ਜਿਹੇ ਤੰਜ ਬਹੁਤ ਕੱਸੇ ਜਾਂਦੇ ਆ। ਤੇ ਉਹਨਾਂ ਦੇ ਨਾ ਇੱਕ ਬੰਦਾ ਮਜ਼ਦੂਰੀ ਕਰਨ ਆਉਂਦਾ ਹੁੰਦਾ ਮਿਸਤਰੀ ਦੇ ਨਾਲ। ਉਹ ਬੰਦਾ ਜਿਹੜਾ ਉਹਦੀ ਗੁਰਦੇਵ ਸਿੰਘ ਨਾਲ ਕਾਫੀ ਨੇੜਤਾ ਸੀ। ਪਹਿਲਾਂ ਵੀ ਜੇ ਕੋਈ ਪਿੰਡ ਦੇ ਵਿੱਚ ਕੋਈ ਘਟਨਾ ਵਾਪਰਦੀ ਹਨਾ, ਉਹ ਗੁਰਦੇਵ ਸਿੰਘ ਨੂੰ ਜ਼ਰੂਰ ਦੱਸਦਾ ਸੀ। ਜਦੋਂ ਉਹ ਮਜ਼ਦੂਰੀ ਕਰਕੇ ਜਾ ਰਿਹਾ ਸੀ ਤਾਂ ਕਿਸੇ ਨੇ ਉਹਨੂੰ ਕਹਿਤਾ ਕਿ ਗੁਰਦੇਵ ਸਿੰਘ ਕੀ ਕਰਦਾ? ਪਤਾ ਤਾਂ ਸੀਗਾ ਹੀ ਉਹਨਾਂ ਨੂੰ, ਪਰ ਫਿਰ ਵੀ ਹਨਾ ਲੋਕ ਚੋਭਾਂ ਲਾਉਣ ਵਾਸਤੇ। ਉਹ ਕਹਿੰਦਾ ਵੀ ਉਹ ਤਾਂ ਚਬਾਰਾ ਪਾਉਂਦੇ ਆ, ਮਿਸਤਰੀ ਲਾਇਆ। ਲੈ ਕਹਿੰਦੇ ਪਤਾ ਨਹੀਂ ਕਿਹਦੇ ਵਾਸਤੇ ਚਬਾਰੇ ਪਾ ਪਾ ਰੱਖਦਾ, ਨਾ ਧੀ ਨਾ ਜਵਾਈ ਨਾ ਨੂੰਹ ਨਾ ਪੁੱਤ। ਤਾਂ ਜਿਹੜਾ ਉਹ ਮਜ਼ਦੂਰ ਸੀ ਉਹਨੂੰ ਇਹ ਗੱਲ ਬੁਰੀ ਲੱਗੀ, ਕਿਉਂਕਿ ਉਹਦੀ ਗੁਰਦੇਵ ਸਿੰਘ ਨਾਲ ਕਾਫੀ ਨੇੜਤਾ ਸੀ। ਜਦੋਂ ਉਹ ਅਗਲੇ ਦਿਨ ਆਇਆ ਤਾਂ ਉਹਨੇ ਗੁਰਦੇਵ ਸਿੰਘ ਨੂੰ ਦੱਸਿਆ ਕਿ ਲੋਕ ਤੇਰੇ ਬਾਰੇ ਇਦਾਂ ਦੀਆਂ ਗੱਲਾਂ ਕਰ ਰਹੇ ਨੇ। ਗੁਰਦੇਵ ਸਿੰਘ ਨੂੰ ਇਹ ਗੱਲ ਸੁਣ ਕੇ ਬਹੁਤ ਗੁੱਸਾ ਆਇਆ ਤੇ ਉਹਨੇ ਸੋਚਿਆ ਵੀ ਸ਼ਰੀਕੇ ਵਾਲੇ ਤਾਂ ਹਨਾ ਹਮੇਸ਼ਾ ਮੱਚਦੇ ਹੀ ਹੁੰਦੇ ਆ, ਵੀ ਕਰੀ ਜਾਣ ਦਿਓ ਗੱਲਾਂ। ਪਰ ਉਹ ਸੋਚਦਾ ਵੀ ਸ਼ਰੀਕੇ ਵਾਸਤੇ ਮੈਂ ਆਪਦਾ ਘਰ ਜਾਂ ਜ਼ਮੀਨ ਨਹੀਂ ਛੱਡ ਕੇ ਜਾਣੀ। ਉਹ ਆਪਣੀ ਪਤਨੀ ਕੋਲ ਇਹ ਗੱਲ ਕਰਦਾ ਕਿ ਲੋਕ ਆਪਣੇ ਘਰ ਬਾਰੇ ਇਦਾਂ ਗੱਲਾਂ ਕਰਦੇ ਆ। ਉਹਦੀ ਪਤਨੀ ਚਰਨ ਕੌਰ ਨੂੰ ਵੀ ਬਹੁਤ ਗੁੱਸਾ ਆਉਂਦਾ ਤੇ ਉਸ ਤੋਂ ਬਾਅਦ ਗੁਰਦੇਵ ਸਿੰਘ ਉਹਨੂੰ ਕਹਿੰਦਾ ਵੀ ਜੇ ਤੈਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਮੈਂ ਦੂਜਾ ਵਿਆਹ ਕਰਵਾ ਲੈਣਾ। ਤਾਂ ਤਾਂ ਚਰਨ ਕੌਰ ਸ਼ਰੀਕਾਂ ਦੇ ਮਿਹਣੇ ਸੁਣ ਕੇ ਉਹਨੂੰ ਵੀ ਗੁੱਸਾ ਆਇਆ ਹੁੰਦਾ, ਉਹ ਉਹਨੂੰ ਦੂਜਾ ਵਿਆਹ ਕਰਾਉਣ ਦੀ ਇਜਾਜ਼ਤ ਦੇ ਦਿੰਦੀ ਆ। ਜਦੋਂ ਉਹਨੇ ਕਿਸੇ ਨੂੰ ਕਿਹਾ ਕਿ ਮੈਂ ਦੂਜਾ ਵਿਆਹ ਕਰਵਾਉਣਾ, ਤਾਂ ਉਹਨੂੰ ਕਿਸੇ ਰਿਸ਼ਤੇ ਦੀ ਦੱਸ ਪਈ। ਕਿਸੇ ਨੇ ਕਿਹਾ ਕਿ ਇੱਕ ਕੁੜੀ ਹੈਗੀ ਆ ਵੀ ਗਰੀਬ ਘਰ ਦੀ ਹੈਗੀ, ਉਹਦੇ ਪਤੀ ਦੀ ਮੌਤ ਹੋ ਗਈ ਸੀ, ਇਸ ਕਰਕੇ ਵੀ ਉਹ ਵਾਪਸ ਆਪਣੇ ਪੇਕੇ ਘਰ ਆ ਕੇ ਰਹਿੰਦੀ ਹੈਗੀ, ਤੇ ਵੀ ਜੇ ਤੈਨੂੰ ਕੋਈ ਇਤਰਾਜ਼ ਨਾ ਹੋਵੇ। ਉਹ ਕਹਿੰਦਾ ਵੀ ਮੈਨੂੰ ਕੋਈ ਇਤਰਾਜ਼ ਨਹੀਂ, ਤੇ ਉਹਨੂੰ ਕੁੜੀ ਦਿਖਾ ਦਿੱਤੀ ਜਾਂਦੀ ਆ ਤੇ ਉਸ ਤੋਂ ਬਾਅਦ ਉਹਦਾ ਵਿਆਹ ਰੱਖ ਦਿੱਤਾ ਜਾਂਦਾ। ਜਦੋਂ ਵਿਆਹ ਹੁੰਦਾ ਹੈ ਨਾ, ਜਿਹੜੀ ਉਹ ਕੁੜੀ ਹੁੰਦੀ ਆ ਉਹ ਅੰਨ੍ਹੀ ਹੁੰਦੀ ਆ, ਪਰ ਉਹਨੂੰ ਦਿਖਾਈ ਹੋਰ ਕੁੜੀ ਹੁੰਦੀ ਆ। ਜਦੋਂ ਆਨੰਦ ਕਾਰਜ ਹੁੰਦੇ ਆ ਤਾਂ ਉਹਨੂੰ ਫੜ ਫੜ ਕੇ ਹੈ ਨਾ ਲਾਵਾਂ ਹੁੰਦੀਆਂ ਨੇ, ਐਸੇ ਤਰ੍ਹਾਂ ਹੀ ਉਹਨੂੰ ਫੜ ਕੇ ਡੋਲੀ 'ਚ ਬਿਠਾ ਦਿੱਤਾ ਜਾਂਦਾ। ਤੇ ਅੱਗੇ ਸਹੁਰੇ ਘਰ ਆ ਕੇ ਵੀ ਕੋਈ ਨਵੀਂ ਵਿਆਹੀ ਜਦੋਂ ਆਉਂਦੀ ਆ, ਉਹਨੂੰ ਫੜ ਕੇ ਡੋਲੀ ਤੋਂ ਉਤਾਰਿਆ ਜਾਂਦਾ। ਹੁਣ ਤਾਂ ਇਹ ਰਿਵਾਜ ਘੱਟ ਗਏ, ਖੈਰ ਹੁਣ ਤਾਂ ਆਪੇ ਉਤਰ ਕੇ ਆ ਜਾਂਦੀਆਂ ਨੇ ਕੁੜੀਆਂ, ਆਪੇ ਚੜ੍ਹ ਜਾਂਦੀਆਂ, ਪਰ ਪਹਿਲਾਂ ਇਹ ਰਿਵਾਜ ਹੁੰਦਾ ਸੀ ਵੀ ਜਦੋਂ ਕੋਈ ਨਵੀਂ ਵਿਆਹੀ ਆਉਂਦੀ ਤਾਂ ਉਹਨੂੰ ਫੜ ਫੜ ਕੇ ਲੈ ਕੇ ਜਾਂਦੀਆਂ ਸੀ। ਇਸੇ ਤਰ੍ਹਾਂ ਵਿਆਹ 'ਚ ਤਾਂ ਨਹੀਂ ਪਤਾ ਲੱਗਿਆ ਵੀ ਉਹ ਕੁੜੀ ਅੰਨ੍ਹੀ ਆ, ਤੇ ਜਦੋਂ ਵਿਆਹ ਤੋਂ ਅਗਲੇ ਦਿਨ ਹੈ ਨਾ, ਪਤਾ ਤਾਂ ਲੱਗਣਾ ਹੀ ਸੀਗਾ, ਅੰਨ੍ਹਿਆਂ ਵਾਲੀ ਗੱਲ ਹੁਣ ਕਿੱਥੇ ਲੁਕੀ ਰਹਿੰਦੀ ਆ। ਜਦੋਂ ਉਹਨੂੰ ਚਰਨ ਕੌਰ ਕਹਿੰਦੀ ਆ ਵੀ ਤੂੰ ਨਹਾ ਆ, ਤਾਂ ਉਹਨੂੰ ਕਹਿੰਦੀ ਵੀ ਮੈਨੂੰ ਬਾਂਹ ਫੜ ਕੇ ਲੈ ਕੇ ਜਾ ਬਾਥਰੂਮ 'ਚ, ਵੀ ਮੈਨੂੰ ਦਿਸਦਾ ਨਹੀਂ। ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਅੰਨ੍ਹੀ ਆ। ਗੁਰਦੇਵ ਸਿੰਘ ਨੂੰ ਗੁੱਸਾ ਤਾਂ ਬਹੁਤ ਆਉਂਦਾ, ਪਰ ਉਹ ਕਰ ਵੀ ਕੀ ਸਕਦਾ ਸੀ ਹੈ ਨਾ। ਉਹਨੇ ਸਬਰ ਦਾ ਘੁੱਟ ਭਰਿਆ ਤੇ ਉਹਨੇ ਕਿਹਾ ਵੀ ਚੱਲ ਇਸੇ ਅੰਨ੍ਹੀ ਕਰਕੇ ਹੋ ਸਕਦਾ ਮੇਰੇ ਘਰ ਦੇ ਭਾਗ ਜਾਗਣੇ ਹੋਣ, ਕਿਉਂਕਿ ਉਹਨੇ ਦੂਜਾ ਵਿਆਹ ਸਿਰਫ ਔਲਾਦ ਦੀ ਕਰਕੇ ਕਰਾਇਆ ਸੀ। ਵੈਸੇ ਉਹ ਆਪਣੀ ਪਤਨੀ ਚਰਨ ਕੌਰ ਨੂੰ ਬਹੁਤ ਚਾਹੁੰਦਾ ਸੀ। ਕਈ ਵਾਰੀ ਨਾ ਬੰਦੇ ਨੂੰ ਜ਼ਿੰਦਗੀ ਦੇ ਵਿੱਚ ਕਾਫੀ ਸਮਝੌਤੇ ਕਰਨੇ ਪੈਂਦੇ ਆ, ਤੇ ਗੁਰਦੇਵ ਸਿੰਘ ਦਾ ਦੂਜਾ ਵਿਆਹ ਉਹਦੇ ਲਈ ਸਮਝੌਤਾ ਹੀ ਸੀ। ਹੌਲੀ ਹੌਲੀ ਸਾਲ 6 ਮਹੀਨੇ ਨਿਕਲ ਗਏ ਤੇ ਜਿਹੜੀ ਉਹਦੀ ਪਤਨੀ ਸੀ ਅੰਨ੍ਹੀ, ਉਹਦੀ ਕੁੱਖ ਹਰੀ ਨਾ ਹੋਈ। ਉਹਨਾਂ ਨੇ ਡਾਕਟਰਾਂ ਕੋਲ ਪਹੁੰਚ ਕੀਤੀ ਹੈ ਨਾ, ਤਾਂ ਡਾਕਟਰ ਕਹਿੰਦੇ ਵੀ ਇਹਨੂੰ ਕਦੇ ਵੀ ਬੱਚਾ ਨਹੀਂ ਹੋ ਸਕਦਾ, ਕਿਉਂਕਿ ਉਹਨੂੰ ਬੱਚੇਦਾਨੀ ਦਾ ਕੈਂਸਰ ਸੀ। ਜਦੋਂ ਗੁਰਦੇਵ ਸਿੰਘ ਨੂੰ ਇਹ ਗੱਲ ਪਤਾ ਲੱਗੀ ਤਾਂ ਉਹਨੂੰ ਬਹੁਤ ਗੁੱਸਾ ਆਇਆ ਕਿ ਮੇਰੇ ਨਾਲ ਕਿੰਨੀ ਵੱਡੀ ਠੱਗੀ ਮਾਰੀ ਆ ਹੈ ਨਾ ਇਹਦੇ ਪੇਕਿਆਂ ਨੇ। ਤੇ ਚਰਨ ਕੌਰ ਸੀ ਜਿਹੜੀ, ਉਹ ਵੀ ਖਿਝੀ ਖਿਝੀ ਰਹਿੰਦੀ ਸੀ, ਕਿਉਂਕਿ ਜਿਹੜੀ ਉਹ ਅੰਨ੍ਹੀ ਸੀ ਉਹ ਕੋਈ ਵੀ ਕੰਮ ਨਹੀਂ ਕਰ ਸਕਦੀ ਸੀ, ਈਵਨ ਕਿ ਉਹ ਆਪਣੀ ਵੀ ਸਾਂਭ ਸੰਭਾਲ ਨਹੀਂ ਕਰ ਸਕਦੀ ਸੀ। ਉਹਦੀ ਸਾਰੀ ਸਾਂਭ ਸੰਭਾਲ ਚਰਨ ਕੌਰ ਨੂੰ ਕਰਨੀ ਪੈਂਦੀ ਸੀ। ਪਹਿਲਾਂ ਤਾਂ ਉਹਨਾਂ ਨੂੰ ਇਹ ਸੀ ਵੀ ਚੱਲ ਕੋਈ ਨਾ ਬੱਚਾ ਹੋ ਜਾਊਗਾ ਹੈ ਨਾ, ਵੀ ਆਪਣੇ ਘਰੇ ਰੌਣਕ ਲੱਗ ਜੂਗੀ। ਤੇ ਪਰ ਜਦੋਂ ਉਹਨਾਂ ਨੂੰ ਇਹ ਪਤਾ ਲੱਗਦਾ ਵੀ ਇਹਦੇ ਬੱਚਾ ਨਹੀਂ ਹੁੰਦਾ, ਤਾਂ ਗੁਰਦੇਵ ਸਿੰਘ ਉਹਨੂੰ ਉਹਦੇ ਪੇਕੀ ਛੱਡ ਆਉਂਦਾ ਤੇ ਉਹਦੇ ਪੇਕੇ ਵੀ ਉਹਨੂੰ ਮਨਜ਼ੂਰ ਕਰ ਲੈਂਦੇ ਆ ਤੇ ਉਹ ਕਹਿੰਦੇ ਆ ਵੀ ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਵੀ ਅਸੀਂ ਤੇਰੇ ਨਾਲ ਧੋਖਾ ਕੀਤਾ, ਵੀ ਹੁਣ ਅਸੀਂ ਤੈਨੂੰ ਮਜਬੂਰ ਨਹੀਂ ਕਰਦੇ ਵੀ ਤੂੰ ਇਹਨੂੰ ਰੱਖ। ਤਾਂ ਗੁਰਦੇਵ ਸਿੰਘ ਆ ਜਿਹੜਾ ਦੋਨਾਂ ਪਿੰਡਾਂ ਦੀ ਪੰਚਾਇਤ ਦੇ ਵਿੱਚ ਇਹ ਲਿਖ ਕੇ ਦੇ ਦਿੰਦਾ ਵੀ ਮੇਰੀ ਪਤਨੀ ਆ ਜਿਹੜੀ, ਉਹਦੀ ਉਮਰ ਹੋ ਚੁੱਕੀ ਆ, ਵੀ ਉਹ ਇਹਨੂੰ ਕਿੱਥੋਂ ਸੰਭਾਲ ਲੂ, ਵੀ ਅਸੀਂ ਤਾਂ ਔਲਾਦ ਦੇ ਤੋੜੇ ਵਿਆਹ ਕਰਵਾਇਆ ਸੀ। ਦੂਜੀ ਗੱਲ, ਵਿਆਹ ਕਰਵਾਉਣ ਵੇਲੇ ਅਸੀਂ ਕੋਈ ਵੀ ਗੱਲ ਲੁਕੋਈ ਨਹੀਂ ਸੀ, ਪਰ ਇਹਨਾਂ ਨੇ ਸਾਡੇ ਨਾਲ ਧੋਖਾ ਕੀਤਾ। ਤਾਂ ਜਿਹੜੇ ਕੁੜੀ ਦੇ ਮਾਪੇ ਹੁੰਦੇ ਆ ਉਹ ਕਹਿੰਦੇ ਵੀ ਠੀਕ ਹੈ, ਤੁਸੀਂ ਸਾਡੀ ਕੁੜੀ ਨੂੰ ਛੱਡ ਦਿਓ, ਤੇ ਪੰਚਾਇਤ ਦੇ ਵਿੱਚ ਤਲਾਕ ਹੋ ਜਾਂਦਾ ਉਹਦਾ। ਉਸ ਤੋਂ ਬਾਅਦ ਜਿਹੜਾ ਗੁਰਦੇਵ ਸਿੰਘ ਸੀ ਉਹ ਬਹੁਤ ਉਖੜਿਆ ਉਖੜਿਆ ਰਹਿੰਦਾ। ਚਰਨ ਕੌਰ ਵੀ ਉਹ ਸੋਚਦੀ ਆ ਹੈ ਨਾ ਵੀ ਇੰਨਾ ਵੱਡਾ ਕਹਿੰਦੇ ਆ ਕਦਮ ਚੱਕਿਆ ਸੀਗਾ ਤੇ ਪਰ ਫਿਰ ਵੀ ਕੋਈ ਮਿਹਨਤ ਪੱਲੇ ਨਹੀਂ ਪਈ, ਵੀ ਸ਼ਰੀਕ ਤਾਂ ਫਿਰ ਮਿਹਣੇ ਮਾਰਨ ਜੋਗੇ ਰਹਿ ਗਏ, ਵੀ ਹੁਣ ਕੀ ਕਰੀਏ।
ਤੇ ਜਿਹੜਾ ਉਹ ਆ ਗੁਰਦੇਵ ਸਿੰਘ, ਉਹ ਬੱਸ ਲੈ ਕੇ ਚਲਿਆ ਜਾਂਦਾ, ਕਿੰਨੇ ਕਿੰਨੇ ਦਿਨ ਨਹੀਂ ਆਉਂਦਾ। ਚਰਨ ਕੌਰ ਘਰ ਦੇ ਵਿੱਚ ਬਹੁਤ ਉਦਾਸ ਰਹਿੰਦੀ ਆ। ਇੱਕ ਦਿਨ ਗੁਰਦੇਵ ਆ ਜਿਹੜਾ ਬੱਸ ਲੈ ਕੇ ਵਾਪਸ ਆਇਆ ਘਰੇ, ਤਾਂ ਪਿੰਡ ਦੇ ਵਿੱਚ ਉਹਨੂੰ ਕੋਈ ਬੰਦਾ ਮਿਲਣ ਆਇਆ। ਉਹ ਉਹਨੂੰ ਕਹਿੰਦਾ ਵੀ ਦੇਖ, ਵੈਸੇ ਤਾਂ ਮੈਨੂੰ ਇਹ ਗੱਲ ਕਰਦੇ ਨੂੰ ਥੋੜ੍ਹਾ ਔਖਾ ਲੱਗ ਰਿਹਾ, ਪਰ ਤੈਨੂੰ ਸਮਝੌਤਾ ਕਰਨਾ ਹੀ ਪੈਣਾ ਵੀ ਜਦੋਂ ਤੇਰੇ ਦੋ ਵਿਆਹ ਹੋਏ ਹੈ ਨਾ, ਦੋਨਾਂ ਦੇ ਵਿੱਚ ਤੈਨੂੰ ਔਲਾਦ ਦਾ ਸੁੱਖ ਨਹੀਂ ਮਿਲਿਆ, ਤੇਰੀ ਇੱਕ ਧੀ ਚਲੀ ਗਈ, ਵੀ ਤੈਨੂੰ ਹੁਣ ਤੀਜਾ ਵਿਆਹ ਕਰਾ ਲੈਣਾ ਚਾਹੀਦਾ। ਪਹਿਲਾਂ ਦੇ ਸਮੇਂ ਵਿੱਚ ਇੱਦਾਂ ਹੀ ਹੁੰਦਾ ਸੀ, ਜੇ ਇੱਕ ਦੇ ਔਲਾਦ ਨਾ ਹੁੰਦੀ ਜਾਂ ਉਹਦੀ ਮੌਤ ਹੋ ਜਾਂਦੀ, ਦੂਜਾ ਤੀਜਾ, ਅਕਸਰ ਚਾਰ ਚਾਰ ਵਿਆਹ ਲੋਕ ਕਰਵਾ ਲੈਂਦੇ ਸੀ। ਤਾਂ ਗੁਰਦੇਵ ਸਿੰਘ ਤੇ ਚਰਨ ਕੌਰ ਸੋਚਦੇ ਆ ਵੀ ਜਦੋਂ ਹੁਣ ਦੂਜਾ ਕਰਵਾ ਲਿਆ ਸੀ, ਹੁਣ ਤੀਜੇ 'ਚ ਵੀ ਕੀ ਹਰਜ ਆ। ਚਲੋ ਉਹ ਜਿਹੜਾ ਬੰਦਾ ਆਇਆ ਹੁੰਦਾ, ਉਹ ਦੱਸਦਾ ਕਿ ਸਾਡੀ ਰਿਸ਼ਤੇਦਾਰੀ ਦੇ ਵਿੱਚ ਕੁੜੀ ਆ ਤੇ ਉਹ ਛੋਟੀ ਉਮਰ ਦੇ ਵਿੱਚ ਵਿਧਵਾ ਹੋ ਗਈ, 27 ਕੁ ਸਾਲ ਦੀ ਉਮਰ ਸੀ ਤੇ ਉਹਦਾ ਪਤੀ ਨਸ਼ੇ ਨੁਸ਼ੇ ਕਰਦਾ ਸੀਗਾ ਤੇ ਘਰ ਕਾਫੀ ਗਰੀਬ ਸੀ। ਉਹ ਕਹਿੰਦੇ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਔਲਾਦ ਦੇ ਤੋੜੇ ਜੇ ਕੋਈ ਚਾਹੇ ਤਾਂ ਅਸੀਂ ਆਪਣੀ ਕੁੜੀ ਦਾ ਵਿਆਹ ਕਰ ਦਿਆਂਗੇ। ਚਲੋ ਭਾਈ ਗੁਰਦੇਵ ਸਿੰਘ ਦਾ ਜਿਹੜਾ ਉਸ ਕੁੜੀ ਨਾਲ ਵਿਆਹ ਹੋ ਜਾਂਦਾ। ਉਸ ਕੁੜੀ ਦਾ ਨਾਮ ਕਰਨੈਲ ਕੌਰ ਹੁੰਦਾ। ਸਾਦਾ ਹੀ ਵਿਆਹ ਹੁੰਦਾ ਤੇ ਆਨੰਦ ਕਾਰਜ ਕਰਕੇ ਗੁਰਦੇਵ ਸਿੰਘ ਉਹਨੂੰ ਵਿਆਹ ਕੇ ਆਪਣੇ ਘਰ ਲੈ ਆਉਂਦਾ। ਜਦੋਂ ਆਪਣੇ ਘਰ ਲੈ ਆਉਂਦਾ, ਉਹ 2-4 ਦਿਨ ਘਰੇ ਰਹਿੰਦਾ, ਫਿਰ ਉਹ ਬੱਸ ਲੈ ਕੇ ਚਲਾ ਜਾਂਦਾ। ਤਾਂ ਘਰ ਦੇ ਵਿੱਚ ਚਰਨ ਕੌਰ ਤੇ ਕਰਨੈਲ ਕੌਰ ਇਕੱਲੀਆਂ ਰਹਿੰਦੀਆਂ ਨੇ। ਜਿਹੜੀ ਕਰਨੈਲ ਕੌਰ ਸੀ, ਉਹ ਕੰਮ ਵੀ ਬਹੁਤ ਕਰਦੀ ਸੀ ਤੇ ਵੈਸੇ ਵੀ ਘਰ-ਬਾਰ ਸਾਂਭ ਲੈਂਦੀ ਸੀਗੀ। ਜਿਵੇਂ ਚਰਨ ਕੌਰ ਕਰਦੀ ਸੀ ਕੰਮ, ਉਵੇਂ ਉਵੇਂ ਕੰਮ ਕਰਦੀ ਸੀ, ਪਰ ਉਹਦਾ ਜਿਹੜਾ ਚਾਲ ਚੱਲਣ ਸੀ ਉਹ ਠੀਕ ਨਹੀਂ ਸੀ। ਪਹਿਲਾਂ ਤਾਂ ਉਹ ਘਰੇ ਹੀ ਰਹਿੰਦੀ ਸੀਗੀ ਤੇ ਫਿਰ ਨਾ ਹੌਲੀ ਹੌਲੀ ਉਹ ਘਰੋਂ ਬਾਹਰ ਆਂਢ ਗੁਆਂਢ 'ਚ ਜਾਣ ਲੱਗ ਗਈ ਸੀਗੀ। ਤੇ ਉਹਨਾਂ ਦੇ ਗੁਆਂਢ 'ਚ ਨਾ ਇੱਕ ਬੰਦਾ ਰਹਿੰਦਾ ਸੀ, ਉਹਦਾ ਵੀ ਕਰੈਕਟਰ ਸਹੀ ਨਹੀਂ ਸੀ ਤੇ ਉਹ ਛੜਾ ਸੀਗਾ। ਇੱਦਾਂ ਹੀ ਜਦੋਂ ਉਹ ਲੰਘਦੇ ਟੱਪਦੇ ਗਲੀ 'ਚ ਮਿਲਦੇ ਤੇ ਉਹਨਾਂ ਦੀ ਨੇੜਤਾ ਹੋ ਗਈ ਤੇ ਕਰਨੈਲ ਕੌਰ ਆ ਜਿਹੜੀ, ਉਹ ਉਹਨਾਂ ਦੇ ਘਰੇ ਵੀ ਚਲੀ ਜਾਂਦੀ ਸੀ। ਆਂਢ ਗੁਆਂਢ ਦੇ ਵਿੱਚ ਜਦੋਂ ਵੀ ਕੋਈ ਇੱਦਾਂ ਦੀ ਗੱਲ ਹੁੰਦੀ ਆ ਹੈ ਨਾ, ਕੋਈ ਔਰਤ ਜਾਂ ਕੋਈ ਆਦਮੀ ਜਿਹੜੇ ਸਮਾਜ ਤੋਂ ਬਾਹਰੀ ਹੋ ਕੇ ਚੱਲਦੇ ਆ, ਕਰੈਕਟਰਲੈਸ ਹੁੰਦੇ ਆ, ਤਾਂ ਉਹਨਾਂ ਦਾ ਅਕਸਰ ਬਹੁਤ ਜਲਦੀ ਪਤਾ ਲੱਗ ਜਾਂਦਾ। ਤੇ ਹੌਲੀ ਹੌਲੀ ਚਰਨ ਕੌਰ ਨੂੰ ਇਹ ਗੱਲ ਪਤਾ ਲੱਗ ਗਈ ਵੀ ਕਰਨੈਲ ਕੌਰ ਆ ਜਿਹੜੀ, ਉਹਦਾ ਚਾਲ ਚੱਲਣ ਠੀਕ ਨਹੀਂ। ਆਂਢ ਗੁਆਂਢ ਦੇ ਲੋਕੀ ਘੁਸਰ ਮੁਸਰ ਕਰਦੇ ਤੇ ਉਹ ਰਾਤ ਬਰਾਤੇ ਉਹਨਾਂ ਦੇ ਘਰ ਚਲੀ ਜਾਂਦੀ ਸੀ। ਤੇ ਚਰਨ ਕੌਰ ਨੂੰ ਸਾਰਾ ਕੁਝ ਪਤਾ ਸੀ, ਪਰ ਉਹ ਸੋਚਦੀ ਸੀ ਵੀ ਮੈਂ ਕਿਵੇਂ ਇਹਨੂੰ ਕਵਾਂ ਹੈ ਨਾ, ਕਿਉਂਕਿ ਜਿੰਨਾ ਟਾਈਮ ਕੋਈ ਸਬੂਤ ਨਾ ਹੋਵੇ ਓਨਾ ਚਿਰ ਗੱਲ ਕਹੀ ਨਹੀਂ ਜਾਂਦੀ। ਤੇ ਚਰਨ ਕੌਰ ਤੇ ਜਿਹੜੀ ਕਰਨੈਲ ਕੌਰ ਆ, ਉਹ ਇੱਕ ਕਮਰੇ ਦੇ ਵਿੱਚ ਸੌਂਦੀਆਂ ਸੀ। ਤੇ ਚਰਨ ਕੌਰ ਨੇ ਬਹੁਤ ਵਾਰ ਵੇਖਿਆ ਵੀ ਕਰਨੈਲ ਕੌਰ ਉੱਠ ਕੇ ਰਾਤ ਨੂੰ ਚਲੀ ਜਾਂਦੀ ਆ, ਪਰ ਉਹ ਇੰਨਾ ਮਤਲਬ ਉਹ 'ਚ ਸਬਰ ਸੀ, ਉਹ ਕੁਛ ਕਹਿੰਦੀ ਨਹੀਂ ਸੀ। ਉਹ ਆਪਣੇ ਘਰ ਵਾਲੇ ਦੀ ਵੇਟ ਕਰਦੀ ਸੀ ਵੀ ਉਹਨੂੰ ਆਉਣ ਦੇ ਤੇ ਮੈਂ ਉਹਨੂੰ ਦੱਸੂਗੀ। ਤੇ ਚਲੋ ਗੁਰਦੇਵ ਸਿੰਘ ਆਉਂਦਾ ਅਗਲੇ ਹਫ਼ਤੇ, ਤਾਂ ਚਰਨ ਕੌਰ ਉਹਨੂੰ ਦੱਸਦੀ ਆ ਵੀ ਕਰਨੈਲ ਕੌਰ ਦਾ ਜਿਹੜਾ ਚਾਲ ਚੱਲਣ ਠੀਕ ਨਹੀਂ। ਤੇ ਉਹ ਕਹਿੰਦੀ ਵੀ ਮੈਂ ਇਹਨੂੰ ਕੁਛ ਨਹੀਂ ਕਹਿੰਦੀ, ਵੀ ਨਾ ਹੀ ਮੈਂ ਕਹਾਂ, ਵੀ ਤੁਸੀਂ ਕਹਿ ਸਕਦੇ ਹੋ ਹੈ ਨਾ। ਤਾਂ ਜਿਹੜਾ ਗੁਰਦੇਵ ਸਿੰਘ ਆ, ਉਹ ਇੰਨਾ ਕੰਨਾਂ ਦਾ ਕੱਚਾ ਨਹੀਂ ਸੀ। ਉਹਨੂੰ ਐਂ ਲੱਗਿਆ ਵੀ ਹੋ ਸਕਦਾ ਚਰਨ ਕੌਰ ਜਾਣ ਬੁੱਝ ਕੇ ਕਹਿੰਦੀ ਹੋਵੇ ਵੀ ਇਹ 'ਤੇ ਇਹ ਜੈਲਸੀ ਕਰਦੀ ਹੋਵੇ। ਤੇ ਇੱਕ ਦਿਨ ਗੁਰਦੇਵ ਸਿੰਘ ਬੱਸ ਲੈ ਕੇ ਚਲਿਆ ਜਾਂਦਾ ਤੇ ਕਹਿੰਦਾ ਵੀ ਮੈਂ ਜਾਨਾ, ਦੂਸਰੇ ਦਿਨ ਹੀ ਮੁੜ ਜਾਂਦਾ। ਤੇ ਪਰ ਉਹ ਜਾਂਦਾ ਨਹੀਂ, ਬੱਸ ਨੂੰ ਉਹ ਬਾੜੇ ਦੇ ਵਿੱਚ ਲਾ ਦਿੰਦਾ ਦੂਰ ਕਿਸੇ ਦੇ ਘਰੇ। ਬਾੜਾ ਬਣਿਆ ਹੁੰਦੇ ਆ ਜਿਹੜੇ ਪਸ਼ੂਆਂ ਦੇ ਬਾੜੇ ਪਹਿਲਾਂ ਅਲੱਗ ਹੁੰਦੇ ਸੀ, ਉਹ ਕਿਸੇ ਦੇ ਬਾੜੇ 'ਚ ਲਾ ਆਉਂਦਾ ਤੇ ਆਪ ਆ ਜਿਹੜਾ ਉਹ ਘਰੇ ਆ ਜਾਂਦਾ ਰਾਤ ਨੂੰ। ਜਦੋਂ ਘਰੇ ਆਉਂਦਾ ਤੇ ਚਰਨ ਕੌਰ ਦਰਵਾਜ਼ਾ ਖੋਲ੍ਹਦੀ ਆ ਤੇ ਕਰਨੈਲ ਕੌਰ ਆ ਜਿਹੜੀ ਆਪਣੇ ਮੰਜੇ 'ਤੇ ਨਹੀਂ ਹੁੰਦੀ। ਤੇ ਗੁਰਦੇਵ ਸਿੰਘ ਉਹਨੂੰ ਪੁੱਛਦਾ ਵੀ ਕਰਨੈਲ ਕੌਰ ਕਿੱਥੇ ਆ? ਉਹ ਕਹਿੰਦੀ ਵੀ ਮੈਂ ਤੁਹਾਨੂੰ ਦੱਸਿਆ ਤਾਂ ਸੀ, ਵੀ ਤੁਸੀਂ ਮੇਰੇ 'ਤੇ ਯਕੀਨ ਨਹੀਂ ਕੀਤਾ, ਵੀ ਮੈਨੂੰ ਨਹੀਂ ਪਤਾ ਕਿੱਥੇ ਜਾਂਦੀ ਆ, ਪਰ ਉਹ ਜਾਂਦੀ ਆ। ਤੇ ਚੱਲ ਉਹ ਸੋਚਦਾ ਵੀ ਜੇ ਹੁਣ ਮੈਂ ਹੈ ਨਾ ਇੱਦਾਂ ਬੋਲੂੰਗਾ ਤਾਂ ਲੋਕਾਂ ਨੂੰ ਪਤਾ ਲੱਗੂ, ਵੀ ਜਲੂਸ ਨਿਕਲੂ। ਤੇ ਉਹ ਨਾ ਉਹਦੇ ਮੰਜੇ ਹੇਠਾਂ ਲੁੱਕ ਕੇ ਬਹਿ ਜਾਂਦਾ। ਤੇ ਜਦੋਂ ਸੁਬਾਹ ਕਰਨੈਲ ਕੌਰ ਵਾਪਸ ਆਉਂਦੀ ਆ ਤਾਂ ਉਹਨੂੰ ਪੁੱਛਦਾ ਵੀ ਤੂੰ ਕਿੱਥੇ ਗਈ ਸੀ? ਉਹ ਕਹਿੰਦੀ ਵੀ ਮੈਂ ਤਾਂ ਕਿਤੇ ਨਹੀਂ, ਇੱਥੇ ਬਾਥਰੂਮ ਕਰਨ ਗਈ ਸੀ ਬਾਥਰੂਮ। ਉਹ ਕਹਿੰਦਾ ਵੀ ਝੂਠ ਨਾ ਬੋਲ, ਵੀ ਮੈਂ ਪੂਰੀ ਰਾਤ ਦਾ ਇੱਥੇ ਬੈਠਾ ਤੇ ਤੂੰ ਪੂਰੀ ਰਾਤ ਦੀ ਘਰ ਹੈ ਨਹੀਂ। ਤਾਂ ਜਿਹੜੀ ਕਰਨੈਲ ਕੌਰ ਆ ਉਹ ਸਾਰਾ ਕੁਝ ਮੰਨ ਜਾਂਦੀ ਆ ਤੇ ਉਹਨੂੰ ਦੱਸ ਦਿੰਦੀ ਆ, ਉਹਦੇ ਤੋਂ ਮਾਫੀ ਵੀ ਮੰਗਦੀ ਆ। ਪਰ ਜਿਹੜਾ ਗੁਰਦੇਵ ਸਿੰਘ ਆ ਉਹ ਬਹੁਤ ਅਣਖੀ ਤੇ ਆਣ ਇੱਜ਼ਤ ਵਾਲਾ ਬੰਦਾ ਸੀ, ਉਹਨੂੰ ਇਹ ਗੱਲ ਚੰਗੀ ਨਹੀਂ ਲੱਗੀ। ਉਹਨੇ ਉਹਦੇ ਘਰ ਦੇ ਬੁਲਾਏ ਤੇ ਉਹਨੂੰ ਦੱਸਿਆ ਕਿ ਤੁਹਾਡੀ ਕੁੜੀ ਇਹੋ ਜਿਹੀਆਂ ਕਰਤੂਤਾਂ ਕਰਦੀ ਆ, ਹੈ ਨਾ, ਵੀ ਮੇਰੀ ਪਹਿਲੀ ਪਤਨੀ ਤਾਂ ਕਿੱਦਾਂ ਦੀ ਇਸ ਘਰ 'ਚ ਆਈ ਆ, ਵੀ ਉਹਦੀ ਤਾਂ ਮੈਂ ਕੋਈ ਐਂ ਗੱਲ ਨਹੀਂ ਸੁਣੀ, ਵੀ ਨਾਲੇ ਮੈਂ ਤਾਂ ਇਹਨੂੰ ਕਿੰਨਾ ਕਿੰਨਾ ਟਾਈਮ ਇਕੱਲੀ ਨੂੰ ਛੱਡ ਜਾਂਦਾ, ਵੀ ਤੁਹਾਡੀ ਕੁੜੀ ਨੂੰ ਸਾਰਾ ਕੁਝ ਮਿਲਦਾ ਸੀਗਾ ਤੇ ਵੀ ਇਹ ਫਿਰ ਵੀ ਇੱਦਾਂ ਦੇ ਕੰਮ ਕਰਦੀ ਆ, ਵੀ ਮੈਨੂੰ ਇਹ ਗੱਲ ਪਸੰਦ ਨਹੀਂ ਹੈਗੀ। ਤਾਂ ਉਹਨੂੰ ਛੱਡ ਦਿੰਦਾ, ਉਹਦੇ ਪੇਕਿਆਂ ਨਾਲ ਤੋਰ ਦਿੰਦਾ ਤੇ ਉਹਦੇ ਪੇਕੇ ਉਹਨੂੰ ਲੈ ਜਾਂਦੇ ਆ। ਉਹ ਕਹਿੰਦਾ ਵੀ ਮੈਂ ਇਹੋ ਜਿਹੀ ਔਰਤ ਨਹੀਂ ਰੱਖਣੀ, ਵੀ ਮੈਂ ਤੇ ਮੇਰੀ ਪਤਨੀ ਜਿਹੜੇ ਪੂਰੇ ਇੱਜ਼ਤਦਾਰ ਘਰਾਣੇ ਦੇ ਆ ਅਸੀਂ ਦੋਨੋਂ, ਤੇ ਮੇਰੀ ਧੀ ਅਸੀਂ ਵਿਆਹੀ, ਉਹ ਵੀ ਇੱਜ਼ਤ ਆਪਦੀ ਲੈ ਕੇ ਘਰੇ ਗਈ ਸੀ, ਵੀ ਸਾਡੇ ਤਾਂ ਖਾਨਦਾਨ 'ਚ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਹੈ ਨਾ, ਕੋਈ ਔਰਤ ਨਹੀਂ ਇਹੋ ਜਿਹੀ ਆਈ, ਵੀ ਇਸ ਕਰਕੇ ਮੈਂ ਇਹਨੂੰ ਮਨਜ਼ੂਰ ਨਹੀਂ ਕਰਦਾ। ਚਲੋ ਜਿਹੜੀ ਕਰਨੈਲ ਕੌਰ ਆ ਉਹ ਆਪਣੇ ਪੇਕਿਆਂ ਦੇ ਨਾਲ, ਆਪਣੇ ਭਰਾਵਾਂ ਦੇ ਨਾਲ ਪੇਕੇ ਘਰ ਚਲੀ ਜਾਂਦੀ ਆ। ਉਹਦੇ ਪੇਕੇ ਉਹਨੂੰ ਬਹੁਤ ਝਾੜ ਝੰਬ ਕਰਦੇ ਆ ਤੇ ਉਹਨੂੰ ਕਹਿੰਦੇ ਵੀ ਆ ਕਿ ਮਸਾਂ ਤਾਂ ਤੇਰੀ ਰੋਟੀ ਬਣੀ ਸੀ, ਵੀ ਤੇਰੇ ਤੋਂ ਆਪ ਵੀ ਹੈ ਨਾ ਤੇਰੀ ਕਰਤੂਤ ਹੀ ਇਹੋ ਜਿਹੀ ਸੀ ਵੀ ਤੇਰੇ ਤੋਂ ਟਿਕਿਆ ਨਹੀਂ ਗਿਆ ਗਾ। ਹਾਂਜੀ ਦੋਸਤੋ, ਇਹ ਸੀ ਇਸ ਕਹਾਣੀ ਦਾ ਚੌਥਾ ਭਾਗ। ਅੱਗੇ ਜਾ ਕੇ ਗੁਰਦੇਵ ਸਿੰਘ ਦੀ ਜ਼ਿੰਦਗੀ ਦੇ ਵਿੱਚ ਕੀ ਵਾਪਰਦਾ, ਉਹ ਆਪਾਂ ਕੱਲ੍ਹ ਦੇ ਭਾਗ ਵਿੱਚ ਲੈ ਕੇ ਆਵਾਂਗੇ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਅਗਲੇ ਭਾਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।